ਓਏ ਸਿੱਧਾ ਹੋ।
ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਸਵਾਗਤ ਹੈ ਤੁਹਾਡਾ ਸਾਡੇ YouTube channel Mantaaj Kitchen ਵਿੱਚ। ਇਹ ਸਾਡਾ ਐਂਗਰੀ ਬਰਡ। ਇਹ ਦੇਖਿਓ ਦੇਖਿਓ ਗੁੱਸਾ ਇਹਦਾ। ਆਵਾਜ਼ ਮਾਰ ਦੇ ਮੰਮਾ ਨੂੰ। ਆਏ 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 ਮਿੱਠਾ ਪੁੱਤ। ਫਿਰ ਤਾਂ ਮਾਰ ਦੋ ਆਵਾਜ਼ ਮੰਮਾ ਨੂੰ।
ਅੱਜ ਆਪਾਂ ਬਣਾਉਣ ਲੱਗੇ ਹਾਂ ਪੰਜੀਰੀ। ਇਹ ਕੋਈ ਵੀ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਕੋਈ ਵੀ ਖਾ ਸਕਦਾ। ਰੈਸਪੀ ਪੰਜੀਰੀ ਦੀ ਐਂਡ ਤੱਕ ਜ਼ਰੂਰ ਦੇਖਿਓ। ਆਓ ਫਿਰ ਸਟਾਰਟ ਕਰੀਏ ਪੰਜੀਰੀ। ਪੰਜੀਰੀ ਪੰਜੀਰੀ। ਆਪਾਂ ਕਿਲੋ ਘੀ ਚ ਪਾਏ ਪੰਜਾਹ ਗ੍ਰਾਮ ਮਖਾਣੇ, ਦੇਸੀ ਘੀ ਹੈ ਜੀ, ਤੁਹਾਨੂੰ ਦੱਸਿਆ ਕਿ ਬਣਾਉਣ ਲੱਗੇ ਆਪਾਂ। ਤੇ ਇਹਨਾਂ ਨੂੰ ਫਰਾਈ ਕਰ ਲੈਣਾ, ਫਰਾਈ ਕਰਕੇ ਕੱਢ ਲੈਣਾ। ਹਲਕੇ ਹਲਕੇ ਗੋਲਡਨ ਹੋ ਜੂਗੇ। ਆ ਹੋ ਗਏ, ਇਹਨਾਂ ਨੂੰ ਕੱਢ ਲਓ। ਆ ਹੁਣ ਆਪਾਂ ਪਾਇਆ ਆਟਾ। ਕਿੰਨਾ ਆਟਾ?
ਜਿੰਨਾ ਘੀ ਉਨਾ ਹੀ ਆਟਾ। ਕਿਲੋ।
ਕਿਲੋ ਘੀ, ਕਿਲੋ ਹੀ ਆਟਾ ਪਾਇਆ ਆਪਾਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ, ਮੈਂ ਤੁਹਾਨੂੰ ਸਾਰੀ ਅੱਗੇ ਅੱਗੇ ਕਿਵੇਂ ਕੀ ਕਰਨਾ ਸਾਰਾ ਦੱਸੀ ਜਾਣਾ ਨਾਲ ਨਾਲ। ਰੈਸਪੀ ਟਰਾਈ ਵੀ ਕਰਿਆ ਕਰੋ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਵੀ ਕਿਹੋ ਜਿਹੀ ਬਣਦੀ ਹੈ। ਜਦ ਤੱਕ ਆਪਾਂ ਟਰਾਈ ਨਹੀਂ ਕਰਦੇ ਫਿਰ ਪਤਾ ਨਹੀਂ ਲੱਗਦਾ। ਸੋ ਆਪਾਂ ਛੇਤੀ ਉਹ ਆਟੇ ਵਾਲੀ ਤੋਂ ਬਾਅਦ ਆਪਾਂ ਬੇਸਣ ਵਾਲੀ ਵੀ ਲੈ ਕੇ ਆਵਾਂਗੇ ਪੰਜੀਰੀ।
ਆਹ ਸਾਰਾ ਸਮਾਨ ਹੈਗਾ ਜੀ ਇਹਦੇ 'ਚ ਵੀਹ ਵੀਹ ਗ੍ਰਾਮ। ਬੋਲੋ।
ਸੁੰਢ, ਕਮਰਕਸ, ਜਵੈਣ, ਸੌਂਫ, ਬਿਲ,
ਸਤੌਰ ਫਲੀ,
ਹੈੜਾਂ, ਛੋਟੀ ਹੈੜ, ਸਤੌਰ ਫਲੀ,
ਚਾਰੇ ਗੂੰਦ, ਹਨਾ, ਬਸ।
ਹਾਂ। ਹਾਂ ਹਾਂ।
ਠੀਕ ਹੈ ਜੀ। ਆ ਸਾਰਾ ਕੁਛ ਇਹ ਵੀਹ ਵੀਹ ਗ੍ਰਾਮ ਆਪਾਂ ਲਿਆ। ਤੇ ਆਹ ਹੈਗੀ ਆ ਦਾਖਾਂ,
ਪੰਜਾਹ ਗ੍ਰਾਮ।
ਜਿਹਨੂੰ ਆਪਾਂ ਕਿਸ਼ਮਿਸ਼ ਵੀ ਕਹਿੰਦੇ ਆ, ਪੰਜਾਹ ਗ੍ਰਾਮ ਹੈ। ਸੋਗੀ। ਤੇ ਆ ਹੈਗਾ ਆਪਣਾ ਦੋ ਸੌ ਗ੍ਰਾਮ ਬਦਾਮ ਤੇ ਪੰਜਾਹ ਗ੍ਰਾਮ
ਮਗਜ।
ਮਗਜ। ਤੇ ਇਹਦੇ ਵਿੱਚ ਇੱਕ ਹੈਗੀ ਸੌਂਫ ਵੀ ਹੈ, ਆਪਾਂ ਗ੍ਰਾਈਂਡ ਕਰੀ ਹੋਈ ਹੈ। ਇਹ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਸੌਂਫ ਨੂੰ ਗ੍ਰਾਈਂਡ ਕਰਕੇ ਛਾਣ ਲਓ, ਠੀਕ ਹੈ। ਜਿਹੜੀ ਮੋਟੀ ਮੋਟੀ ਰਹਿ ਜੇ ਉਹਨੂੰ ਕੱਢ ਦਿਓ, ਬਿਲਕੁਲ ਬਰੀਕ ਕਰਕੇ ਰੱਖੀ ਹੋਈ ਹੈ। ਸਾਰੀ ਚੀਜ਼ਾਂ ਨੂੰ ਜੀ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਸਾਫ਼ ਕਰਕੇ। ਅੱਗੇ ਦੇਖੋ ਜੀ ਰੈਸਪੀ। ਆ ਦੇਖੋ ਜੀ, ਆਟਾ ਭੁੱਜ ਗਿਆ, ਕਲਰ ਦੇਖੋ। ਫਿਰ ਆਪਾਂ ਪਾ ਦੇਣੀ ਆ ਕਿਸ਼ਮਿਸ਼, ਜਿਹਨੂੰ ਸੋਗੀ ਵੀ ਕਹਿੰਦੇ ਆ, ਜਿਹਨੂੰ ਦਾਖਾ ਵੀ ਕਹਿੰਦੇ ਆ ਜੀ। ਆਹ ਦੇਖਿਓ, ਬੁਲਬੁਲੇ ਜਿਹੇ ਬਣ ਕੇ ਉੱਪਰ ਆ ਜੂਗੀਆਂ। ਆ ਗਈ, ਆ ਗਈ, ਆ ਗਈ। ਮੈਨੂੰ ਐ ਬੜੀਆਂ ਸੋਹਣੀਆਂ ਲੱਗਦੀਆਂ ਇਹ। ਆ ਦੇਖੋ, ਬਣ ਗਏ ਦਾਣੇ। ਇਹ ਮਤਲਬ ਭੁੱਜ ਗਈਆਂ ਐਨ ਘੀ ਚ। ਆ ਦੇਖੋ, ਯੈਸ। ਆ ਜਿਹੜਾ ਤੁਹਾਨੂੰ ਸੁੰਡ ਵਗੈਰਾ ਸਾਰੀ ਚੀਜ਼ਾਂ ਦੱਸੀਆਂ, ਉਹ ਪਾਤੀ ਆਪਾਂ। ਜਵੈਣ, ਸੁੰਡ, ਸੌਗੀ, ਕਮਰਕਸ, ਸਤੌਰ ਫਲੀ, ਚਾਰੇ ਗੂੰਦ, ਚਾਰੇ ਮਗਜ ਹੁੰਦੇ ਆ,
ਚਾਰੇ ਗੂੰਦ ਵੀ ਹੁੰਦੇ।
ਚਾਰੇ ਗੂੰਦ ਵੀ ਹੁੰਦੇ ਆ ਭਾਈ, ਆਪਾਂ ਨੂੰ ਨਹੀਂ ਪਤਾ। ਆਹ ਗੂੰਦ ਹੈ, ਹਨਾ? ਗੂੰਦ ਨਹੀਂ ਆ?
ਕਮਰ ਕਸ।
ਅੱਛਾ, ਇਹ ਕਮਰ ਨੂੰ ਕੱਸਣੇ ਵਾਸਤੇ ਕਮਰ ਕੱਸ। ਇਹ ਭਾਈ ਬੀਬੀਆਂ ਨੂੰ ਪਤਾ ਪੁਰਾਣੀਆਂ ਜਿਹੜੀਆਂ, ਸਾਨੂੰ ਤਾਂ ਇੰਨਾ ਪਤਾ ਪਤਾ ਨਹੀਂ। ਫਿਰ ਆਪਾਂ ਆਹ ਪਾਤਾ ਜੀ ਸੌਂਫ ਤੇ ਬਦਾਮ, ਜਿਹੜਾ ਸਾਰਾ ਆਪਾਂ ਗ੍ਰਾਈਂਡ ਕਰ ਲਿਆ। ਤੇ ਜਿਹੜੇ ਆਪਾਂ ਉਹ ਪਹਿਲਾਂ ਕੀਤੇ ਸੀਗੇ, ਉਹ ਵੀ ਗ੍ਰਾਈਂਡ ਕਰ ਲਿਆ। ਫੁੱਲ ਪਤਾਸੇ ਮਖਾਣੇ ਕਹਿੰਦੇ ਜਿਹਨੂੰ। ਬਸ ਪਾ ਦੇਣੇ ਵਿੱਚ।
ਗੈਸ ਕਰ ਦਿਓ ਬੰਦ। ਫਿਰ ਆਪਾਂ ਪਾ ਦੇਣੇ ਮਖਾਣੇ। ਦੇਖੋ, ਹਾਏ ਹਾਏ, ਬੜੀ ਸੋਹਣੀ ਖੁਸ਼ਬੂ ਆ ਰਹੀ ਹੈ, ਪਰ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ ਇਹਦੀ। ਇਹ ਤਾਂ ਪਤਾ ਹੀ ਹੈ ਦੇਸੀ ਘੀ ਦੀ ਹੈ। ਆਪਾਂ ਪਾਉਣ ਲੱਗੇ ਹਾਂ ਸ਼ੱਕਰ। ਆਪਣੇ ਟੇਸਟ ਅਨੁਸਾਰ ਵੱਧ ਘੱਟ ਕਰ ਲਿਓ। ਜੇ ਕਿਲੋ ਆਟਾ ਹੈ ਤਾਂ ਪੌਣਾ ਕਿਲੋ ਸ਼ੱਕਰ ਪਊਗੀ। ਕਰਾਂ ਮਿਕਸ?
ਹੂੰ।
ਕਰਾਂ?
ਹੂੰ।
ਤੇ ਇਹਨੂੰ ਕਰ ਦੇਣਾ ਆਪਾਂ ਚੰਗੀ ਤਰ੍ਹਾਂ ਮਿਕਸ। ਆਪਣੀ ਪੰਜੀਰੀ ਬਣ ਕੇ ਹੋ ਗਈ ਤਿਆਰ। ਤੇ ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਹੋਵੇ, ਸਾਡੇ ਚੈਨਲ Mantaaj Kitchen ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। Thank you so much.